ਵਿਗੜੀ ਹੋਈ ਨੂੰਹ ਨੇ ਸਹੁਰੇ ਪਰਿਵਾਰ ਤੇ ਝੂਠੇ ਇਲਜ਼ਾਮ ਲਾ ਕੇ 35 ਲੱਖ ਰੁਪਏ ਬਦਲੇ ਲਿਆ ਤਲਾਕ। ਅੰਤ 'ਚ ਉਸ ਨੂੰਹ ਦਾ ਕੀ ਹਸ਼ਰ ਹੁੰਦਾ ਹੈ, ਸੁਣ ਕੇ ਰੂਹ ਕੰਬ ਜੂਗੀ। ਅੱਜ ਇਹ ਸੱਚੀ ਕਹਾਣੀ ਦੇ ਉੱਤੇ ਗੱਲਬਾਤ ਕਰਾਂਗੇ। ਬੌਬੀ ਆਪਣੇ ਮਾਂ-ਬਾਪ ਦਾ ਇਕਲੌਤਾ ਪੁੱਤ ਸੀ। ਚੰਗੀ ਠਾਠ-ਬਾਠ ਵਾਲਾ ਸ਼ਹਿਰੀ ਪਰਿਵਾਰ ਸੀ। ਇੱਕ ਵਧੀਆ ਸ਼ਹਿਰ 'ਚ ਸਾਰਾ ਪਰਿਵਾਰ ਚੰਗਾ ਬਸਰ ਕਰ ਰਿਹਾ ਸੀ। ਜਿੱਥੇ ਬੌਬੀ ਦੀ ਮਾਂ ਸਕੂਲ 'ਚ ਅਧਿਆਪਕ ਸੀ, ਉਹਦਾ ਪਿਓ ਇੱਕ ਕਾਲਜ 'ਚ ਪ੍ਰੋਫੈਸਰ ਸੀ। ਸੋਹਣਾ ਪਰਿਵਾਰ ਸੀ, ਨਾ ਕਿਸੇ ਦਾ ਜ਼ਿਆਦਾ ਆਉਣਾ ਜਾਣਾ ਸੀ, ਨਾ ਕਿਸੇ ਦੀ ਰੋਕ ਟੋਕ ਸੀ। ਪਰਿਵਾਰ ਬੜਾ ਮਿਹਨਤੀ ਸੀ ਤੇ ਦੋਵੇਂ ਜੀਆਂ ਨੇ, ਬੌਬੀ ਦੇ ਮਾਂ-ਪਿਓ ਨੇ ਜਾਣੀ ਮਿਹਨਤ ਮੁਸ਼ੱਕਤ ਕਰਕੇ ਚੰਗਾ ਘਰ-ਬਾਰ ਪਾ ਲਿਆ ਸੀ।
ਅੱਛਾ।
ਤੇ ਥੋੜ੍ਹੇ ਬਹੁਤੇ ਪਲਾਟ ਵੀ ਜੋੜ ਲਏ ਸੀ। ਦੋਵੇਂ ਜੀ ਚੰਗੇ ਅਹੁਦਿਆਂ ਤੇ ਸੀ ਤੇ ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਵੀ ਜਿਹੋ ਜਿਹਾ ਮਕਾਮ ਸਾਡੇ ਕੋਲੇ ਆ, ਸਾਡਾ ਬੱਚਾ ਇਹ ਤੋਂ ਵੀ ਅੱਗੇ ਜਾਵੇ। ਤੇ ਇੱਕ ਚੰਗਾ ਸਕੂਲ ਦੇਖ ਕੇ ਬੌਬੀ ਨੂੰ ਸਕੂਲ 'ਚ ਪੜ੍ਹਨੇ ਪਾਇਆ ਜਾਂਦਾ। ਬੌਬੀ ਨੂੰ ਟਿਊਸ਼ਨਾਂ ਰਖਾਈਆਂ ਜਾਂਦੀਆਂ ਤੇ ਮਾਂ ਵੀ ਬੌਬੀ ਤੇ ਖਾਸ ਧਿਆਨ ਦਿੰਦੀ। ਬੌਬੀ ਪੜ੍ਹਨ 'ਚ ਹੁਸ਼ਿਆਰ ਸੀ ਤੇ ਮਾਂ-ਬਾਪ ਨੂੰ ਆਸ ਜਾਗੀ ਵੀ ਸਾਡਾ ਬੱਚਾ ਤਰੱਕੀ ਜ਼ਰੂਰ ਕਰੂਗਾ, ਸਾਡਾ ਨਾਮ ਰੋਸ਼ਨ ਜ਼ਰੂਰ ਕਰੂਗਾ। ਕਰਦੇ ਕਰਾਉਂਦੇ ਬੌਬੀ 10ਵੀਂ ਕਰ ਜਾਂਦਾ ਤੇ 10ਵੀਂ 'ਚ ਸਕੂਲ 'ਚੋਂ ਟੌਪ ਕਰਦਾ।
ਅੱਛਾ।
ਜਦੋਂ 11ਵੀਂ 'ਚ ਐਡਮਿਸ਼ਨ ਲੈਂਦਾ ਤਾਂ ਉਹ ਆਪਣੇ ਮਾਂ-ਬਾਪ ਨੂੰ ਆਪਦੀ ਇੱਛਾ ਦੱਸਦਾ, ਕਿਉਂਕਿ ਉਹਨੂੰ ਟੈਕਨੀਕਲ ਚੀਜ਼ਾਂ ਨਾਲ ਬੜਾ ਪਿਆਰ ਸੀ। ਉਹ ਉਹਦੇ ਮਾਂ-ਬਾਪ ਨੂੰ ਦੱਸਦਾ ਵੀ ਮੈਂ ਤਾਂ ਇੰਜੀਨੀਅਰ ਬਣਨਾ।
ਅੱਛਾ।
11ਵੀਂ 'ਚ ਨਾਨ ਮੈਡੀਕਲ ਦੀ ਪੜ੍ਹਾਈ ਲਈ ਜਾਂਦੀ ਹੈ। ਉਹ ਬੜੀ ਮਿਹਨਤ ਕਰਦਾ ਤੇ ਚੰਗੇ ਨੰਬਰ ਲੈ ਕੇ 12ਵੀਂ ਜਮਾਤ ਵੀ ਕਰ ਲੈਂਦਾ। ਅੱਗੇ ਇੱਕ ਇੰਜੀਨੀਅਰਿੰਗ ਕਾਲਜ 'ਚ ਉਹਨੂੰ ਐਡਮਿਸ਼ਨ ਮਿਲਦੀ ਹੈ ਤੇ ਪੜ੍ਹਦੇ ਪੜ੍ਹਦੇ ਹੀ ਉਹਨੂੰ ਇੱਕ ਜੌਬ ਆਫਰ ਹੋ ਜਾਂਦੀ ਹੈ।
ਅੱਛਾ।
ਪੂਨੇ ਦੀ ਇੱਕ ਮਸ਼ਹੂਰ IT company 'ਚ ਉਹਦੀ ਜੌਬ ਲੱਗ ਜਾਂਦੀ ਹੈ।
ਅੱਛਾ।
ਸਾਰਾ ਪਰਿਵਾਰ ਬੜਾ ਖੁਸ਼ ਸੀ ਕਿਉਂਕਿ ਬੌਬੀ ਦੀ ਨੌਕਰੀ ਲੱਗ ਗਈ ਸੀ। ਉਹ ਵੀ IT company 'ਚ ਜਿਹੜੀ ਸਭ ਤੋਂ ਤਕੜੀ ਮੰਨੀ ਜਾਂਦੀ ਹੈ। ਬੌਬੀ ਦੇ ਮਾਂ-ਬਾਪ ਨੂੰ ਵੀ ਇਹ ਸੀ ਵੀ ਮੁਕਾਮ ਇਹਨੇ ਹਾਸਲ ਕਰ ਲਿਆ, ਹੁਣ ਜ਼ਿਆਦਾ ਸਮਾਂ ਨਾ ਪਾਈਏ, ਅਸੀਂ ਵਿਆਹ ਕਰ ਦਈਏ ਇਹਦਾ।
ਅੱਛਾ।
ਕਿਉਂਕਿ ਬੌਬੀ ਦੇ ਪਿਓ ਦੀ ਆਉਣ ਵਾਲੇ ਟਾਈਮ 'ਚ ਰਿਟਾਇਰਮੈਂਟ ਸੀ।
ਅੱਛਾ।
ਤਾਂ ਉਹਦੇ ਬਾਪ ਦਾ ਸੁਪਨਾ ਸੀ ਵੀ ਮੇਰੀ ਰਿਟਾਇਰਮੈਂਟ ਤੋਂ ਪਹਿਲਾਂ ਇਹਦਾ ਵਿਆਹ ਕਰ ਦਈਏ, ਮੈਂ ਰਿਟਾਇਰ ਹੋ ਕੇ ਮੇਰੇ ਪੋਤੇ ਪੋਤੀਆਂ ਨੂੰ ਖਿਡਾਇਆ ਕਰੂੰਗਾ।
ਅੱਛਾ।
ਜਦੋਂ ਬੌਬੀ ਛੁੱਟੀ ਆਉਂਦਾ ਤਾਂ ਉਹਦੀ ਮਾਂ ਉਹਦੇ ਨਾਲ ਗੱਲ ਕਰਦੀ ਹੈ ਵੀ ਪੁੱਤ, ਆਪਾਂ ਤੇਰਾ ਵਿਆਹ ਕਰ ਦਈਏ, ਹੁਣ ਜੌਬ ਤਾਂ ਲੱਗ ਗਈ ਤੇਰੀ। ਉਹ ਕਹਿੰਦੀ ਵੀ ਜੇ ਤੈਨੂੰ ਕੋਈ ਕੁੜੀ ਪਸੰਦ ਹੈ, ਤੂੰ ਮੈਨੂੰ ਦੱਸ ਸਕਦਾ। ਕਿਉਂਕਿ ਪੜ੍ਹਿਆ ਲਿਖਿਆ ਅਗਾਂਹ ਵਧੂ ਸੋਚ ਵਾਲਾ ਪਰਿਵਾਰ ਸੀ, ਉਹਨਾਂ ਨੂੰ ਕੋਈ ਦਿੱਕਤ ਨਹੀਂ ਸੀ ਜੇ ਕੋਈ ਬੌਬੀ ਨੂੰ ਕੁੜੀ ਪਸੰਦ ਵੀ ਹੁੰਦੀ ਤਾਂ। ਤਾਂ ਬੌਬੀ ਆਪਦੀ ਮਾਂ ਨੂੰ ਕਹਿੰਦਾ ਵੀ ਮਾਂ, ਇਹ ਫੈਸਲਾ ਮੈਂ ਤੁਹਾਡੇ 'ਤੇ ਛੱਡਿਆ।
ਅੱਛਾ।
ਮੇਰਾ ਇੱਕੋ ਹੀ ਸੁਪਨਾ ਸੀ ਵੀ ਮੇਰੀ ਨੌਕਰੀ ਲੱਗੇ, ਉਹ ਲੱਗ ਗਈ। ਬਾਕੀ ਜਿਹੜੇ ਤੁਹਾਡੇ ਸੁਪਨੇ ਰਹਿੰਦੇ ਆ, ਹੁਣ ਮੈਂ ਉਹ ਪੂਰੇ ਕਰਨੇ ਆ।
ਅੱਛਾ।
ਉਹਦੀ ਮਾਂ ਬੜੀ ਖੁਸ਼ ਹੁੰਦੀ ਹੈ ਤੇ ਉਹਦੀ ਮਾਂ ਉਹਦੇ ਪਿਓ ਨਾਲ ਗੱਲ ਕਰਦੀ ਹੈ ਵੀ ਮੈਂ ਬੌਬੀ ਨਾਲ ਗੱਲ ਕਰੀ ਸੀ, ਵੀ ਉਹ ਕਹਿੰਦਾ ਵੀ ਤੁਹਾਨੂੰ ਜਿਵੇਂ ਠੀਕ ਲੱਗਦਾ ਉਵੇਂ ਕਰ ਲਓ। ਉਹ ਕਿਸੇ ਰਿਸ਼ਤੇਦਾਰ ਕੋਲ ਗੱਲ ਕਰਦੇ ਆ ਵੀ ਬੌਬੀ ਵਾਸਤੇ ਰਿਸ਼ਤਾ ਦੇਖੋ, ਕਿਉਂਕਿ ਰਿਸ਼ਤਿਆਂ ਦੀ ਘਾਟ ਨਹੀਂ ਸੀ ਬੌਬੀ ਨੂੰ, ਪੜ੍ਹਿਆ ਲਿਖਿਆ ਸੀ, ਚੰਗਾ ਖਾਨਦਾਨ ਸੀ, ਚੰਗਾ ਪਰਿਵਾਰ ਸੀ। ਉਹ ਆਪਣੇ ਕਿਸੇ ਰਿਸ਼ਤੇਦਾਰ ਨਾਲ ਗੱਲ ਕਰਦੇ ਆ ਵੀ ਸਾਨੂੰ ਬੌਬੀ ਵਾਸਤੇ ਰਿਸ਼ਤਾ ਚਾਹੀਦਾ ਹੈ ਤੇ ਸਾਡੀਆਂ ਦੋ ਹੀ ਮੰਗਾਂ ਨੇ। ਸਾਰਿਆਂ ਨੂੰ ਇਹ ਹੁੰਦਾ ਵੀ ਸ਼ਾਇਦ ਵੱਡਾ ਘਰ ਹੈ ਤਾਂ ਇਹ ਦਾਜ ਦੂਜ ਮੰਗਣਗੇ, ਗੱਡੀਆਂ ਮੰਗਣਗੇ। ਪਰ ਉਹਦੀ ਮਾਂ ਦੱਸਦੀ ਹੈ ਵੀ ਸਾਨੂੰ ਇੱਕ ਤਾਂ ਕੁੜੀ ਪੜ੍ਹੀ ਲਿਖੀ ਚਾਹੀਦੀ ਹੈ।
ਅੱਛਾ।
ਤੇ ਦੂਜੀ ਮੰਗ ਸਾਡੀ ਇਹ ਹੈ ਵੀ ਸਾਨੂੰ ਪੇਂਡੂ ਕੁੜੀ ਨਹੀਂ ਚਾਹੀਦੀ, ਸਾਨੂੰ ਸ਼ਹਿਰ ਦੀ ਕੁੜੀ ਚਾਹੀਦੀ ਹੈ।
ਅੱਛਾ।
ਰਿਸ਼ਤੇ ਦੇਖੇ ਜਾਂਦੇ ਆ ਤਾਂ ਇੱਕ ਦੱਸ ਪੈਂਦੀ ਹੈ ਵੀ ਕੁੜੀ ਪੜ੍ਹੀ ਲਿਖੀ ਹੈ ਤੇ ਚੰਗੇ ਪਰਿਵਾਰ ਦੀ ਹੈ ਤੇ ਸ਼ਹਿਰ ਦੀ ਹੈ।
ਅੱਛਾ।
ਕਾਫੀ ਲੰਮੇ ਅਰਸੇ ਬਾਅਦ ਕਿਸੇ ਪੜ੍ਹੀ ਲਿਖੀ ਕੁੜੀ ਦਾ ਤੇ ਚੰਗੇ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਮਾਂ-ਬਾਪ ਨੂੰ ਮਿਲਿਆ ਸੀ।
ਅੱਛਾ।
ਉਹਨਾਂ ਨੇ ਬਿਨਾਂ ਦੇਖ Parkh ਹੀ ਇਹ ਦੇਖ ਲਿਆ ਵੀ ਰਿਸ਼ਤੇਦਾਰ ਵਿਚਾਲੇ ਹੈਗੇ ਆ।
ਅੱਛਾ।
ਤੇ ਮੁੰਡੇ ਤੇ ਕੁੜੀ ਦੀ ਸਹਿਮਤੀ ਨਾਲ ਰਿਸ਼ਤਾ ਪੱਕਾ ਕਰ ਦਿੱਤਾ ਜਾਂਦਾ ਹੈ।
ਅੱਛਾ।
ਥੋੜ੍ਹੇ ਜਿਹੇ ਸਮੇਂ 'ਚ ਹੀ ਵਿਆਹ ਰੱਖ ਲਿਆ ਜਾਂਦਾ ਤੇ ਬੌਬੀ ਦਾ ਡਿੰਪਲ ਨਾਲ ਵਿਆਹ ਹੋ ਜਾਂਦਾ।
ਅੱਛਾ।
ਚੰਗਾ ਪਰਿਵਾਰ ਸੀ, ਠਾਠ ਬਾਠ ਸੀ, ਤਾਂ ਬੜੀ ਧੂਮ-ਧਾਮ ਨਾਲ ਵਿਆਹ ਹੋਇਆ। ਰਿਸ਼ਤੇਦਾਰਾਂ 'ਚ ਵੀ ਇਹ ਗੱਲਾਂ ਹੋਈਆਂ ਵੀ ਵਿਆਹ ਹੋਵੇ ਤਾਂ ਬੌਬੀ ਵਰਗਾ, ਇੰਨਾ ਪੈਸਾ ਲਾਇਆ ਵਿਆਹ ਤੇ। ਤੇ ਇੱਕ ਗੱਲ ਇਹ ਵੀ ਹੁੰਦੀ ਹੈ ਵੀ ਕੋਈ ਨਾ ਕੋਈ ਕਸਰ ਰਹਿ ਜਾਂਦੀ ਹੈ ਜਾਂ ਕਿਸੇ ਰਿਸ਼ਤੇ 'ਚ ਕੋਈ ਕਸਰ ਰਹਿ ਜਾਂਦੀ ਹੈ ਵੀ ਸਾਰਾ ਕੁਝ ਨਹੀਂ ਮਿਲਦਾ ਹੁੰਦਾ। ਰਿਸ਼ਤੇਦਾਰ ਇਹ ਗੱਲਾਂ ਕਰਦੇ ਆ ਵੀ ਇਹਨਾਂ ਨੂੰ ਸਾਰਾ ਕੁਝ ਹੀ ਮਿਲ ਗਿਆ, ਕੁੜੀ ਵੀ ਪੜ੍ਹੀ ਲਿਖੀ ਮਿਲ ਗਈ, ਸੁਨੱਖੀ ਵੀ ਹੈ ਤੇ ਪਰਿਵਾਰ ਵੀ ਚੰਗਾ ਮਿਲਿਆ।
ਅੱਛਾ।
ਬੌਬੀ ਦਾ ਪਰਿਵਾਰ ਬੜਾ ਖੁਸ਼ ਸੀ, ਸਾਰਾ ਕੁਝ ਮਿਲ ਗਿਆ ਸੀ ਉਹਨਾਂ ਨੂੰ, ਕੁੜੀ ਪੜ੍ਹੀ ਲਿਖੀ ਮਿਲ ਗਈ ਸੀ, ਪੈਸੇ ਦੀ ਕੋਈ ਘਾਟ ਨਹੀਂ ਸੀ, ਬੌਬੀ ਦੀ ਨੌਕਰੀ ਸੀ। ਵਿਆਹ ਦੇ ਕੁਝ ਦਿਨ ਬਾਅਦ ਬੌਬੀ ਡਿੰਪਲ ਨੂੰ ਕਹਿੰਦਾ ਵੀ ਡੈਡੀ ਦੀ ਹਜੇ ਜੌਬ ਚੱਲ ਹੀ ਰਹੀ ਹੈ, ਮੰਮੀ ਦੀ ਵੀ, ਜਦੋਂ ਇਹ ਰਿਟਾਇਰ ਹੋ ਗਏ ਆਪਾਂ ਇਹਨਾਂ ਨੂੰ ਆਪਣੇ ਨਾਲ ਪੂਨੇ ਲੈ ਜਾਵਾਂਗੇ, ਓਨਾ ਟਾਈਮ ਤੂੰ ਇਹਨਾਂ ਕੋਲ ਇੱਥੇ ਹੀ ਰਹਿ।
ਅੱਛਾ।
ਡਿੰਪਲ ਕਹਿੰਦੀ ਵੀ ਠੀਕ ਹੈ, ਮੈਂ ਇੱਥੇ ਰਹਿ ਲੂੰਗੀ, ਵੀ ਜਦੋਂ ਡੈਡੀ ਹੋਰਾਂ ਦੀ ਰਿਟਾਇਰਮੈਂਟ ਹੋ ਗਈ ਆਪਾਂ ਸਾਰੇ ਪੂਨੇ ਵਗ ਚੱਲਾਂਗੇ। ਬੌਬੀ ਵਾਪਸ ਚਲਾ ਜਾਂਦਾ ਹੈ। ਪਹਿਲਾਂ ਪਹਿਲਾਂ ਤਾਂ ਸਾਰਾ ਕੁਝ ਠੀਕ ਰਹਿੰਦਾ ਹੈ, ਪਰ ਕੁਝ ਵਕਤ ਪਾ ਕੇ ਬੌਬੀ ਦੀ ਮਾਂ ਨੂੰ ਡਿੰਪਲ ਦੀਆਂ ਆਦਤਾਂ ਬੁਰੀਆਂ ਲੱਗਣ ਲੱਗ ਜਾਂਦੀਆਂ। ਉਹਨੇ ਦੇਰ ਰਾਤ ਘਰੇ ਵੜਨਾ, ਛੋਟੇ ਕੱਪੜੇ ਪਾ ਕੇ ਬਾਹਰ ਨਿਕਲ ਜਾਣਾ ਤੇ ਕਦੇ ਕਿਸੇ ਨੂੰ ਘਰੇ ਲੈ ਆਉਣਾ, ਕਦੇ ਕਿਸੇ ਨੂੰ।
ਅੱਛਾ।
ਉਹਦੀ ਮਾਂ ਇਹ ਵੀ ਦੇਖਦੀ ਹੈ ਵੀ ਇੱਕ ਮੁੰਡਾ ਉਹਨਾਂ ਦੇ ਘਰੇ ਦੂਜੇ ਤੀਜੇ ਦਿਨ ਆਉਂਦਾ।
ਅੱਛਾ।
ਉਹਨਾਂ ਨਾਲ ਘੱਟ ਗੱਲ ਕਰਦਾ, ਆ ਕੇ ਡਿੰਪਲ ਦੇ ਬੈੱਡਰੂਮ 'ਚ ਬੈਠਾ ਰਹਿੰਦਾ।
ਅੱਛਾ।
ਜਦੋਂ ਬੌਬੀ ਦੀ ਮਾਂ ਉਹਨੂੰ ਪੁੱਛਦੀ ਹੈ ਵੀ ਇਹ ਮੁੰਡਾ ਕੌਣ ਹੈ, ਤਾਂ ਡਿੰਪਲ ਕਹਿੰਦੀ ਹੈ ਮੇਰੀ ਭੂਆ ਦਾ ਮੁੰਡਾ।
ਅੱਛਾ।
ਉਹਦੀ ਮਾਂ ਨੇ ਸੋਚਣਾ ਵੀ ਇਹੋ ਜਿਹੇ ਕਿਹੋ ਜਿਹੇ ਰਿਸ਼ਤੇ ਹੋ ਗਏ ਅੱਜ ਕੱਲ੍ਹ ਦੇ, ਵੀ ਭੈਣ ਭਾਈ ਬਾਹਰ ਸਾਡੇ ਕੋਲ ਬਹਿ ਕੇ ਵੀ ਗੱਲ ਕਰ ਸਕਦੇ ਆ, ਇਹ ਜਦੋਂ ਵੀ ਆਉਂਦਾ ਇਹਦੇ ਬੈੱਡਰੂਮ 'ਚ ਹੀ ਵੜਦਾ ਜਾ ਕੇ। ਇੱਕ ਦਿਨ ਅੱਕ ਕੇ ਬੌਬੀ ਦੀ ਮਾਂ ਬੌਬੀ ਨੂੰ ਫੋਨ ਕਰਦੀ ਹੈ ਵੀ ਪੁੱਤ ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ।
ਅੱਛਾ।
ਉਹ ਕਹਿੰਦਾ ਮਾਂ ਦੱਸ। ਉਹ ਕਹਿੰਦੀ ਮੈਨੂੰ ਡਿੰਪਲ ਦੀਆਂ ਕੁਛ ਆਦਤਾਂ ਜਮਾਂ ਨਹੀਂ ਵਧੀਆ ਲੱਗਦੀਆਂ, ਵੀ ਇੱਕ ਤਾਂ ਆਏ ਦਿਨ ਇਹ ਕੋਈ ਨਾ ਕੋਈ ਰਿਸ਼ਤੇਦਾਰ ਲਿਆਉਂਦੀ ਹੈ, ਇੱਕ ਆਪਣੇ ਘਰੇ ਕੋਈ ਮੁੰਡਾ ਆਉਂਦਾ, ਇਹ ਕਹਿੰਦੀ ਮੇਰੀ ਭੂਆ ਦਾ ਮੁੰਡਾ, ਤੇ ਉਹ ਸਾਡੇ ਕੋਲ ਨਹੀਂ ਆ ਕੇ ਬਹਿੰਦਾ, ਉਹ ਇਹਦੇ ਕੋਲ ਹੀ ਬੈਠਦਾ ਆ ਕੇ, ਉਹ ਵੀ ਇਹਦੇ ਬੈੱਡਰੂਮ 'ਚ। ਜੇ ਕੋਈ ਗੱਲ ਕਰਨੀ ਹੈ ਇਹਨਾਂ ਨੇ ਸਾਡੇ ਕੋਲ ਕਰ ਲੈਣ, ਨਾਲੇ ਜੇ ਪਰਦੇ ਦੀ ਗੱਲ ਕਰਨੀ ਹੈ ਫੋਨ ਤੇ ਵੀ ਹੋ ਸਕਦੀ ਆ, ਰੋਜ਼-ਰੋਜ਼ ਕਿਹੜੀਆਂ ਗੱਲਾਂ ਨੇ ਜਿਹੜੀਆਂ ਉਹ ਕਰਨ ਆਉਂਦੇ ਇਹਦੇ ਨਾਲ। ਬਾਕੀ ਭਾਈ ਛੋਟੇ ਕੱਪੜੇ ਪਾ ਕੇ ਫਿਰਦੀ ਹੈ, ਬਾਹਰ ਜਾਂਦੀ ਹੈ, ਸਾਨੂੰ ਨਹੀਂ ਪਸੰਦ, ਨੂੰਹਾਂ ਧੀਆਂ ਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ।
ਉਹ ਆਪਣੀ ਮਾਂ ਨੂੰ ਸਮਝਾਉਂਦਾ ਵੀ ਮਾਂ, ਵੱਡੇ ਸ਼ਹਿਰ ਦੀ ਕੁੜੀ ਹੈ, ਵੀ ਕਰਦੀਆਂ ਨੇ ਕੁੜੀਆਂ, ਇੰਨਾ ਕੁ ਤਾਂ ਚੱਲਦਾ, ਵੀ ਸ਼ਾਇਦ ਤੁਹਾਨੂੰ ਇਹ ਚੀਜ਼ਾਂ ਲੱਗਦਾ ਵੀ ਵੱਡੀ ਹੈ, ਮੈਂ ਜਿੱਥੇ ਜੌਬ ਕਰਦਾ ਉੱਥੇ ਕੁੜੀਆਂ ਕਰਦੀਆਂ ਨੇ ਅਕਸਰ ਆਮ ਹੈ, ਪਾਰਟੀਆਂ ਕਰਦੀਆਂ, ਛੋਟੇ ਕੱਪੜੇ ਵੀ ਪਾ ਲੈਂਦੀਆਂ ਤੇ ਹੁੰਦੇ ਨੇ, ਫਰੈਂਡ ਸਰਕਲ ਵੀ ਹੁੰਦਾ ਕੁੜੀਆਂ ਦਾ। ਉਹਦੀ ਮਾਂ ਕਹਿੰਦੀ, ਭਾਈ ਸਾਨੂੰ ਨਹੀਂ ਪਸੰਦ ਇਹ ਜਿਹਾ। ਉਹ ਕਹਿੰਦਾ, ਚੱਲ ਮੈਂ ਡਿੰਪਲ ਨਾਲ ਗੱਲ ਕਰ ਲੂੰਗਾ, ਉਹਨੂੰ ਸਮਝਾ ਦੂੰਗਾ, ਤੂੰ ਵੀ ਪਿਆਰ ਨਾਲ ਕਹਿ ਦੀਂ, ਮੰਨ ਲੂ ਤੇਰੀ ਗੱਲ ਉਹ। ਉਹਦੀ ਮਾਂ ਚੱਲ ਬੌਬੀ ਦੇ ਸਮਝਾਇਆ ਕੁਝ ਸਮਝ ਜਾਂਦੀ ਹੈ ਤੇ ਉਹ ਡਿੰਪਲ ਨੂੰ ਕਹਿ ਵੀ ਦਿੰਦੀ ਹੈ ਵੀ ਪੁੱਤ, ਸਾਨੂੰ ਇਹੋ ਜਿਹੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਵੀ ਤੂੰ ਆਪਦੇ ਆਪ ਨੂੰ ਬਦਲ। ਉਹਦੀ ਮਾਂ ਨੂੰ ਹੁੰਦਾ ਵੀ ਸ਼ਾਇਦ ਬੌਬੀ ਨੇ ਵੀ ਕਹਿਤਾ ਹੋਊਗਾ, ਮੈਂ ਵੀ ਸਮਝਾਤਾ, ਵੀ ਹਟ ਜੂਗੀ। ਪਰ ਡਿੰਪਲ ਦੇ ਕੰਨ ਤੇ ਜੂੰ ਨਹੀਂ ਸਰਕਦੀ। ਉਹ ਜਿਵੇਂ ਚਾਲ ਚੱਲਣ ਪਹਿਲਾਂ ਸੀ, ਉਵੇਂ ਹੀ ਰੱਖਦੀ ਹੈ। ਅੱਕ ਕੇ ਬੌਬੀ ਦੀ ਮਾਂ ਦੁਬਾਰਾ ਬੌਬੀ ਨੂੰ ਫੋਨ ਕਰਦੀ ਹੈ ਵੀ ਪੁੱਤ, ਹੁਣ ਤਾਂ ਸਿਰ ਉੱਤੇ ਦੀ ਪਾਣੀ ਲੰਘ ਗਿਆ, ਮੈਂ ਆਪਣੇ ਆਪ ਨੂੰ ਵੀ ਬਦਲ ਕੇ ਦੇਖ ਲਿਆ। ਤੂੰ ਕਹਿੰਦਾ ਸੀ ਵੀ ਤੂੰ ਹੀ ਸ਼ਾਇਦ ਮੰਮੀ ਮਾਡਰਨ ਨਹੀਂ ਹੈਗੀ, ਕੁੜੀ ਮਾਡਰਨ ਆ, ਆਪਾਂ ਨੂੰ ਉਹਦੇ ਹਿਸਾਬ ਨਾਲ ਵੀ ਚੱਲਣਾ ਪਊਗਾ। ਮੈਂ ਵੀ ਆਪਣੇ ਆਪ ਨੂੰ ਸਮਝਾ ਕੇ ਦੇਖ ਲਿਆ, ਪਰ ਭਾਈ ਮੈਨੂੰ ਰਾਸ ਨਹੀਂ ਆਈਆਂ ਗੱਲਾਂ। ਤੂੰ ਐਂ ਕਰ, ਇਹਨੂੰ ਆਪਣੇ ਨਾਲ ਹੀ ਲੈ ਜਾ। ਉਹ ਕਹਿੰਦਾ, ਮਾਂ ਮੈਨੂੰ ਤਾਂ ਐਂ ਸੀ ਵੀ ਚੱਲ ਤੁਹਾਡੀ ਰਿਟਾਇਰਮੈਂਟ ਹੋ ਹੀ ਜਾਣੀ ਹੈ ਸਾਲ 6 ਮਹੀਨਿਆਂ ਤੱਕ, ਵੀ ਆਪਾਂ ਸਾਰਾ ਪਰਿਵਾਰ ਹੀ ਇੱਥੇ ਆ ਜਾਂਗੇ। ਬਾਕੀ ਜੇ ਤੈਨੂੰ ਲੱਗਦਾ ਵੀ ਤੈਨੂੰ ਨਹੀਂ ਚੰਗੀਆਂ ਲੱਗਦੀਆਂ ਗੱਲਾਂ, ਕੋਈ ਗੱਲ ਨਹੀਂ, ਮੈਂ ਇਹਨੂੰ ਲੈ ਜਾਣਾ, ਉਦੋਂ ਬਾਅਦ ਤੁਸੀਂ ਵੀ ਮੇਰੇ ਕੋਲ ਆ ਜਿਓ। ਉਹ ਕਹਿੰਦਾ, ਮੈਂ ਜਦੋਂ ਇਸ ਵਾਰੀ ਆਉਂਗਾ, ਮੈਂ ਡਿੰਪਲ ਨੂੰ ਨਾਲ ਹੀ ਲੈ ਜਾਊਂਗਾ। ਬੌਬੀ ਡਿੰਪਲ ਨੂੰ ਪੂਨੇ ਆਪਣੇ ਨਾਲ ਲੈ ਗਿਆ। ਬੌਬੀ ਨੇ ਡਿਊਟੀ ਤੇ ਚਲੇ ਜਾਣਾ ਤੇ ਡਿੰਪਲ ਨੇ ਪਿੱਛੋਂ ਘਰੇ ਹੋਣਾ। ਬੌਬੀ ਨੇ ਇਹ ਚੀਜ਼ ਨੋਟ ਕਰਨੀ ਸ਼ੁਰੂ ਕਰੀ ਵੀ ਜਦੋਂ ਵੀ ਮੈਂ ਇਹਨੂੰ ਫੋਨ ਕਰਦਾ, ਇਹਦਾ ਫੋਨ ਬਿਜ਼ੀ ਆਉਂਦਾ। ਜਦੋਂ ਬੌਬੀ ਪੁੱਛਦਾ ਤਾਂ ਉਹ ਕਹਿੰਦੀ ਵੀ ਮੇਰੇ ਕਿਸੇ ਰਿਸ਼ਤੇਦਾਰ ਦਾ, ਮੈਂ ਰਿਸ਼ਤੇਦਾਰਾਂ ਨੂੰ ਫੋਨ ਨਹੀਂ ਕਰ ਸਕਦੀ। ਉਹਨੇ ਕੰਮ 'ਚ ਵੀ ਅਣਗਹਿਲੀ ਵਰਤਣੀ। ਬੌਬੀ ਨੇ ਜਦੋਂ ਡਿਊਟੀ ਨੂੰ ਜਾਣਾ ਤਾਂ ਉਹਨੇ ਟਾਈਮ ਸਿਰ ਰੋਟੀ ਨਾ ਦੇਣੀ, ਜੇ ਬੌਬੀ ਨੇ ਬੋਲਣਾ ਤਾਂ ਕਲੇਸ਼ ਹੋ ਜਾਣਾ। ਸ਼ਾਮ ਨੂੰ ਵੀ ਜਦੋਂ ਉਹ ਡਿਊਟੀ ਤੋਂ ਘਰੇ ਆਉਂਦਾ ਤਾਂ ਉਦੋਂ ਵੀ ਦੋਨਾਂ ਜੀਆਂ 'ਚ ਕੰਮ ਨੂੰ ਲੈ ਕੇ ਅਣਬਣ ਹੋ ਜਾਣੀ। ਬੌਬੀ ਕਹਿੰਦਾ ਵੀ ਮੈਂ ਸਾਰਾ ਦਿਨ ਥੱਕ ਕੇ ਆਉਣਾ, ਤੂੰ ਘਰੇ ਵਿਹਲੀ ਹੁੰਨੀ ਐ, ਦਿਨੇ ਰੈਸਟ ਵੀ ਕਰ ਲੈਂਦੀ ਐ, ਘੱਟੋ ਘੱਟ ਚਾਹ ਪਾਣੀ ਤਾਂ ਮੈਨੂੰ ਟਾਈਮ ਸਿਰ ਦੇ ਦਿਆ ਕਰ। ਉਹ ਕਹਿੰਦੀ, ਜੇ ਇੰਨੀ ਔਖਾ ਤੂੰ ਕੰਮ ਵਾਲੀ ਰੱਖ ਲਾ। ਮੈਂ ਤੁਹਾਡੇ ਘਰ ਦੇ ਜੂਠੇ ਭਾਂਡੇ ਮਾਂਜਣ ਵਾਸਤੇ ਥੋੜ੍ਹੀ ਆ, ਮੇਰੀ ਵੀ ਕੋਈ ਫਰੀਡਮ ਆ, ਮੇਰੀ ਵੀ ਕੋਈ ਲਾਈਫ ਆ। ਜਦੋਂ ਡਿੰਪਲ ਦੀਆਂ ਆਦਤਾਂ ਨਾ ਬਦਲੀਆਂ ਤਾਂ ਬੌਬੀ ਨੇ ਸੋਚਿਆ ਵੀ ਕਾਹਨੂੰ ਰੋਜ਼ ਘਰੇ ਕਲੇਸ਼ ਪਾਉਣਾ, ਵੀ ਆਪਾਂ ਕੰਮ ਵਾਲੀ ਰੱਖ ਲੈਂਦੇ ਹਾਂ। ਉਹਨੇ ਕੰਮ ਵਾਲੀ ਰੱਖ ਲਈ, ਪਰ ਡਿੰਪਲ ਦੀਆਂ ਆਦਤਾਂ 'ਚ ਕੋਈ ਸੁਧਾਰ ਨਹੀਂ ਆਇਆ। ਉਹ ਹੋਰ ਵੀ ਅਵੇਸਲੀ ਹੋ ਗਈ। ਬੌਬੀ ਆਪਣੇ ਮਨ ਨਾਲ ਸਮਝੌਤਾ ਕਰ ਲੈਂਦੇ ਵੀ ਚਲੋ ਕੋਈ ਗੱਲ ਨਹੀਂ, ਠੀਕ ਹੋ ਜਾਊਗੀ, ਸੁਧਰ ਜਾਊਗੀ, ਮਾਂ ਹੋਰੀ ਇੱਥੇ ਆ ਜਾਣਗੇ, ਉਦੋਂ ਇਹਦੇ ਸੁਭਾਅ 'ਚ ਸ਼ਾਇਦ ਥੋੜ੍ਹਾ ਬਹੁਤਾ ਫਰਕ ਪੈ ਜੇ, ਵੀ ਸ਼ਾਇਦ ਨਵੀਂ ਜਗ੍ਹਾ ਹੈ, ਇਹਨੂੰ ਜੀਅ ਵੀ ਨਹੀਂ ਲੱਗਦਾ ਹੋਣਾ ਇਹਦਾ ਇੱਥੇ। ਉਹ ਆਪਣੇ ਆਪ ਨੂੰ, ਆਪਣੇ ਮਨ ਨੂੰ ਐਵੇਂ ਦਿਲਾਸੇ ਦਿੰਦਾ ਰਹਿੰਦਾ। ਤੇ ਇੱਕ ਦਿਨ ਜਦੋਂ ਉਹ ਘਰੇ ਆਉਂਦਾ ਤਾਂ ਘਰੇ ਆ ਕੇ ਦੇਖਦਾ ਡਿੰਪਲ ਘਰੇ ਨਹੀਂ ਹੁੰਦੀ। ਉਹ ਉਹਨੂੰ ਫੋਨ ਕਰਦਾ ਤਾਂ ਉਹਦਾ ਫੋਨ ਬੰਦ ਆ ਰਿਹਾ ਹੁੰਦਾ। ਉਹਨੂੰ ਟੈਨਸ਼ਨ ਹੋ ਜਾਂਦੀ ਹੈ ਵੀ ਅੱਗੇ ਤਾਂ ਕਦੇ ਘਰੋਂ ਗਈ ਨਹੀਂ ਬਾਹਰ, ਵੀ ਅੱਜ ਫੋਨ ਵੀ ਬੰਦ ਆ ਰਿਹਾ, ਘਰੇ ਵੀ ਹੈ ਨਹੀਂ। ਬੌਬੀ ਉਹਦਾ ਇੰਤਜ਼ਾਰ ਕਰਦਾ, ਹੱਦ ਉਦੋਂ ਹੋ ਜਾਂਦੀ ਹੈ ਉਡੀਕਦੇ ਉਡੀਕਦੇ ਜਦੋਂ 11:30 ਵੱਜ ਜਾਂਦੇ ਆ। ਤੇ 11:30 ਡਿੰਪਲ ਘਰੇ ਆਉਂਦੀ ਹੈ, ਉਹ ਵੀ ਸ਼ਰਾਬ ਨਾਲ ਰੱਜ ਕੇ। ਡਿੰਪਲ ਦੀ ਇਹ ਹਾਲਤ ਦੇਖ ਕੇ ਬੌਬੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਸੋਚਦਾ ਵੀ ਮਾਂ ਨੇ ਜੋ ਕਿਹਾ ਸੱਚ ਹੀ ਸੀ, ਮਾਂ ਦੀ ਇੱਕ ਵੀ ਗੱਲ ਝੂਠੀ ਨਹੀਂ ਸੀ।
ਅਗਲੇ ਦਿਨ ਬੌਬੀ ਡਿੰਪਲ ਨਾਲ ਸਵੇਰੇ ਗੱਲ ਕਰਦਾ ਵੀ ਤੂੰ ਆਪਣੀਆਂ ਆਦਤਾਂ ਸੁਧਾਰਨੀਆਂ ਜਾਂ ਨਹੀਂ? ਉਹ ਕਹਿੰਦੀ, ਮੈਂ ਕੀ ਕਰਿਆ? ਫਿਰ ਕੀ ਹੋ ਗਿਆ ਜੇ ਇੱਕ ਦਿਨ ਮੈਂ ਪੈਗ ਲਾ ਹੀ ਆਈ? ਸਾਰੀਆਂ ਮੇਰੀਆਂ ਨਾਲ ਦੀਆਂ ਸਹੇਲੀਆਂ ਪੀਂਦੀਆਂ ਹੀ ਨੇ।
ਅੱਛਾ।
ਜੇ ਤੈਨੂੰ ਕੋਈ ਸ਼ਰੀਫ ਕੁੜੀ ਚਾਹੀਦੀ ਸੀ ਤਾਂ ਤੂੰ ਪੇਂਡੂ ਕੁੜੀ ਨਾਲ ਵਿਆਹ ਕਰਾਉਂਦਾ, ਮੇਰੇ ਨਾਲ ਵਿਆਹ ਕਿਉਂ ਕਰਾਇਆ ਸੀ? ਮੈਂ ਤਾਂ ਆਪ ਡੁੱਬ ਗਈ ਤੇਰੇ ਨਾਲ ਵਿਆਹ ਕਰਾ ਕੇ। ਉਹ ਸੋਚਦਾ ਵੀ ਨਾਲੇ ਚੋਰ ਨਾਲੇ ਚਤਰਾਈ, ਨਾਲੇ ਗਲਤੀ ਕਰਦੀ ਹੈ ਨਾਲੇ ਬੋਲਦੀ ਹੈ। ਜਦੋਂ ਦੋਵੇਂ ਜੀ ਬਹਿਸ ਰਹੇ ਹੁੰਦੇ ਆ ਤਾਂ ਬੌਬੀ ਡਿੰਪਲ ਦੇ ਚਪੇੜ ਮਾਰਦਾ।
ਅੱਛਾ।
ਤੇ ਗੁੱਸੇ 'ਚ ਘਰੋਂ ਨਿਕਲ ਆਉਂਦਾ ਡਿਊਟੀ ਲਈ।
ਅੱਛਾ।
ਉਹ ਇਸੇ ਪਰੇਸ਼ਾਨੀ 'ਚ ਆਪਣੇ ਕਿਸੇ ਦੋਸਤ ਨਾਲ ਗੱਲ ਕਰਦਾ, ਸਾਰੀ ਉਹਨੂੰ ਰਾਮ ਕਥਾ ਦੱਸਦਾ ਵੀ ਯਾਰ ਮੇਰੇ ਘਰ 'ਚ ਆਹ ਕੁਛ ਹੋ ਰਿਹਾ। ਉਹਦਾ ਦੋਸਤ ਉਹਨੂੰ ਕਹਿੰਦਾ ਵੀ ਯਾਰ ਹੋ ਸਕਦਾ ਵੀ ਉਹਦਾ ਕਿਸੇ ਨਾਲ ਅਫੇਅਰ ਨਾ ਹੋਵੇ ਬਾਹਰ, ਵੀ ਜਿਹੜਾ ਤੈਨੂੰ ਮੂੰਹ ਹੀ ਨਹੀਂ ਲਾਉਂਦੀ, ਉਹ ਸਿੱਧੇ ਮੂੰਹ ਤੇਰੇ ਨਾਲ ਗੱਲ ਨਹੀਂ ਕਰਦੀ, ਦਿੱਕਤ ਸੀ ਉਹਨੂੰ ਕੰਮਕਾਰ ਤੋਂ, ਤੂੰ ਘਰ ਨੌਕਰਾਣੀ ਵੀ ਰੱਖ ਲਈ, ਵੀ ਹੁਣ ਕੀ ਪਰੇਸ਼ਾਨੀ ਹੈ ਉਹਨੂੰ? ਉਹ ਕਹਿੰਦਾ ਵੀ ਤੂੰ ਨਿਗਾਹ ਰੱਖਣੀ ਸ਼ੁਰੂ ਕਰ ਉਹਦੇ ਤੇ। ਆਪਣੇ ਦੋਸਤ ਦੀ ਰਾਏ ਬੌਬੀ ਦੇ ਖਾਨੇ ਪੈ ਜਾਂਦੀ ਹੈ ਤੇ ਉਹ ਡਿੰਪਲ ਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੰਦਾ। ਇੱਕ ਦਿਨ ਬੌਬੀ ਪਰਦੇ ਜੇ ਨਾਲ ਕੰਮ ਵਾਲੀ ਨੂੰ ਪੁੱਛਦਾ ਵੀ ਜਦੋਂ ਮੈਂ ਡਿਊਟੀ ਜਾਂਦਾ ਆਪਣੇ ਘਰੇ ਕੋਈ ਬੰਦਾ ਤਾਂ ਨਹੀਂ ਆਉਂਦਾ?
ਅੱਛਾ।
ਉਹ ਕਹਿੰਦੀ ਵੀ ਰੋਜ਼ ਤਾਂ ਨਹੀਂ ਕੋਈ ਆਉਂਦਾ, ਵੀ ਕਦੇ-ਕਦੇ ਇੱਕ ਵੀਰਾ ਆਉਂਦਾ ਹੁੰਦਾ ਤੇ ਦੀਦੀ ਉਹਦੇ ਨਾਲ ਹੀ ਬਾਹਰ ਜਾਂਦੇ ਆ। ਤਾਂ ਬੌਬੀ ਦਾ ਸ਼ੱਕ ਯਕੀਨ 'ਚ ਬਦਲਣਾ ਸ਼ੁਰੂ ਹੋ ਜਾਂਦਾ ਵੀ ਵਾਕਈ ਜੋ ਮੇਰੇ ਦੋਸਤ ਨੇ ਗੱਲ ਕਹੀ ਸੀ ਉਹ ਸੱਚ ਹੈ। ਤੇ ਕੁਝ ਦਿਨਾਂ ਪਿੱਛੋਂ ਕੰਮ ਵਾਲੀ ਬੌਬੀ ਨੂੰ ਫੋਨ ਕਰਦੀ ਆ ਵੀ ਦੀਦੀ ਨੇ ਬੈਗ ਪੈਕ ਕਰ ਰੱਖਿਆ ਤੇ ਮੈਂ ਉਹਨੂੰ ਫੋਨ ਤੇ ਇਹ ਕਹਿੰਦੇ ਸੁਣਿਆ ਵੀ ਤੁਸੀਂ 12 ਕੁ ਵਜੇ ਮੈਨੂੰ ਲੈਣ ਆ ਜਿਓ, ਮੈਂ ਤਿਆਰ ਹਾਂ, ਸਾਰਾ ਸਮਾਨ ਮੈਂ ਪੈਕ ਕਰ ਰੱਖਿਆ।
ਅੱਛਾ।
ਕੰਮ ਵਾਲੀ ਦੀ ਗੱਲ ਸੁਣ ਕੇ ਬੌਬੀ ਬਿਨਾਂ ਦੇਰੀ ਕਰੇ ਦਫ਼ਤਰ 'ਚੋਂ ਛੁੱਟੀ ਲੈ ਕੇ ਘਰ ਵੱਲ ਨਿਕਲਦਾ। ਜਦੋਂ ਘਰੇ ਪਹੁੰਚਦਾ ਤਾਂ ਉਹ ਦੇਖਦਾ ਵੀ ਇੱਕ ਅਣਜਾਣ ਵਿਅਕਤੀ ਤੇ ਡਿੰਪਲ ਦੋਵੇਂ ਸਮਾਨ ਪੈਕ ਕਰਨ 'ਚ ਲੱਗੇ ਹੁੰਦੇ ਆ।
ਅੱਛਾ।
ਬੌਬੀ ਨੂੰ ਦੇਖ ਕੇ ਦੋਨਾਂ ਦੇ ਰੰਗ ਉੱਡ ਜਾਂਦੇ ਆ ਤੇ ਉਹ ਮੁੰਡਾ ਉੱਥੋਂ ਖਿਸਕ ਜਾਂਦਾ।
ਅੱਛਾ।
ਬੌਬੀ ਡਿੰਪਲ ਨੂੰ ਪੁੱਛਦਾ ਵੀ ਇਹ ਮੁੰਡਾ ਕੌਣ ਸੀ? ਤਾਂ ਡਿੰਪਲ ਉਹਨੂੰ ਦੱਸ ਦਿੰਦੀ ਹੈ ਵੀ ਮੈਂ ਤੇਰੇ ਨਾਲ ਹੋਰ ਨਹੀਂ ਰਹਿ ਸਕਦੀ, ਮੈਨੂੰ ਤੇਰੇ ਨਾਲ ਘੁਟਨ ਮਹਿਸੂਸ ਹੁੰਦੀ ਹੈ, ਉਹ ਮੇਰਾ ਬॉयਫ੍ਰੈਂਡ ਆ।
ਅੱਛਾ।
ਮੈਂ ਉਹਦੇ ਨਾਲ ਆਪਣੀ ਜ਼ਿੰਦਗੀ ਜਿਉਣੀ ਹੈ। ਇਹ ਗੱਲ ਸੁਣ ਕੇ ਬੌਬੀ ਨੂੰ ਡਿੰਪਲ ਤੇ ਬਹੁਤ ਗੁੱਸਾ ਆਉਂਦਾ ਤੇ ਉਹ ਜਦੋਂ ਉਹ ਤੇ ਹੱਥ ਉਠਾਉਣ ਦੀ ਕੋਸ਼ਿਸ਼ ਕਰਦਾ ਤਾਂ ਡਿੰਪਲ ਮੂਹਰੋਂ ਉਹਦੀ ਬਾਂਹ ਫੜ ਲੈਂਦੀ ਹੈ।
ਅੱਛਾ।
ਬੇਬਸ ਹੋਇਆ ਬੌਬੀ ਮੱਥਾ ਫੜ ਕੇ ਸੋਫੇ ਦੇ ਉੱਤੇ ਬਹਿ ਜਾਂਦਾ। ਉਹ ਡਿੰਪਲ ਨੂੰ ਕਹਿੰਦਾ ਵੀ ਫਿਰ ਤੈਨੂੰ ਭੱਜਣ ਦੀ ਕੀ ਲੋੜ ਹੈ, ਜਦੋਂ ਤੂੰ ਮੇਰੇ ਨਾਲ ਰਹਿਣਾ ਹੀ ਨਹੀਂ, ਆਪਾਂ ਨਿਬੇੜਾ ਹੀ ਕਰ ਲੈਂਦੇ ਹਾਂ। ਚਾਰ ਬੰਦੇ ਤੂੰ ਆਪਣੇ ਬੁਲਾ, ਮੈਂ ਮੇਰੇ ਮਾਂ-ਬਾਪ ਬੁਲਾਉਣਾ, ਨਿਬੇੜ ਹੀ ਲੈਂਦੇ ਆਪਾਂ ਅੱਜ। ਉਹ ਕਹਿੰਦੀ ਠੀਕ ਹੈ, ਐ ਨਿਬੇੜਨਾ ਤਾਂ ਐ ਨਿਬੇੜ ਲੈ। ਬੌਬੀ ਆਪਣੇ ਸਹੁਰੇ ਪਰਿਵਾਰ ਨੂੰ ਤੇ ਆਪਣੇ ਮਾਂ-ਬਾਪ ਨੂੰ ਫੋਨ ਕਰਦਾ ਤੇ ਸਾਰੀ ਗੱਲ ਦੱਸਦਾ। ਉਹ ਕਹਿੰਦਾ ਮੈਂ ਕੱਲ੍ਹ ਨੂੰ ਡਿੰਪਲ ਨੂੰ ਲੈ ਕੇ ਆ ਰਿਹਾ, ਮੈਨੂੰ ਇਸ ਗੱਲ ਦਾ ਸਮਝੌਤਾ ਚਾਹੀਦਾ।
ਅੱਛਾ।
ਇਹ ਮੇਰੇ ਨਾਲ ਰਹਿਣਾ ਨਹੀਂ ਚਾਹੁੰਦੀ, ਮੈਂ ਇਹਨੂੰ ਰੱਖਣਾ ਨਹੀਂ ਚਾਹੁੰਦਾ।
ਅੱਛਾ।
ਅਗਲੇ ਦਿਨ ਬੌਬੀ ਤੇ ਡਿੰਪਲ ਦੋਨੇ ਪੂਨੇ ਤੋਂ ਸ਼ਹਿਰ ਵੱਲ ਨੂੰ ਵਾਪਸ ਆ ਜਾਂਦੇ ਆ।
ਅੱਛਾ।
ਅਗਲੇ ਦਿਨ ਬੌਬੀ ਦੇ ਘਰੇ ਇਕੱਠ ਹੁੰਦਾ। ਕੁਝ ਰਿਸ਼ਤੇਦਾਰ ਬੌਬੀ ਵਾਲੀ ਸਾਈਡ ਤੋਂ, ਤੇ ਕੁਝ ਰਿਸ਼ਤੇਦਾਰ ਕੁੜੀ ਯਾਨੀ ਡਿੰਪਲ ਵਾਲੀ ਸਾਈਡ ਤੋਂ ਇਕੱਠੇ ਹੁੰਦੇ ਆ।
ਅੱਛਾ।
ਤੇ ਬੌਬੀ ਉਹਨਾਂ ਨੂੰ ਸਾਰੀ ਗੱਲ ਦੱਸਦਾ ਜੋ ਜੋ ਉੱਥੇ ਘਟਨਾ ਵਾਪਰੀ ਸੀ।
ਅੱਛਾ।
ਜਦੋਂ ਡਿੰਪਲ ਤੋਂ ਸਵਾਲ ਕਰੇ ਜਾਂਦੇ ਆ ਤਾਂ ਇਹ ਸੱਚ ਨਿਕਲ ਕੇ ਸਾਹਮਣੇ ਆਉਂਦਾ ਵੀ ਇਹ ਉਹੀ ਮੁੰਡਾ ਹੈ ਜਿਹਨੂੰ ਡਿੰਪਲ ਘਰੇ ਭੂਆ ਦਾ ਮੁੰਡਾ ਬਣਾ ਕੇ ਲਿਆਉਂਦੀ ਹੁੰਦੀ ਸੀ।
ਅੱਛਾ।
ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ ਹੈ। ਬੌਬੀ ਜਿੰਨੇ ਵੀ ਰਿਸ਼ਤੇਦਾਰ ਭੈਣ ਭਾਈ ਇਕੱਠੇ ਹੁੰਦੇ ਆ, ਸਭ ਨੂੰ ਫੈਸਲਾ ਸੁਣਾ ਦਿੰਦਾ ਹੈ ਵੀ ਮੈਂ ਡਿੰਪਲ ਨਹੀਂ ਰੱਖਣੀ। ਡਿੰਪਲ ਦਾ ਪਰਿਵਾਰ ਡਿੰਪਲ ਨੂੰ ਲੈ ਕੇ ਘਰੇ ਵਾਪਸ ਆ ਜਾਂਦਾ ਹੈ।
ਅੱਛਾ।
ਅਗਲੇ ਦਿਨ ਬੌਬੀ ਨੂੰ ਉਹਦੇ ਸਹੁਰਿਆਂ ਦਾ ਫੋਨ ਆਉਂਦਾ ਵੀ ਅਸੀਂ ਤਲਾਕ ਲਈ ਰਾਜੀ ਹਾਂ, ਪਰ ਤਲਾਕ ਦੇ ਬਦਲੇ ਸਾਨੂੰ 90 ਲੱਖ ਰੁਪਈਆ ਚਾਹੀਦਾ।
ਅੱਛਾ।
ਉਹ ਪਰਿਵਾਰ ਲਾਲਚੀ ਸੀ ਤੇ ਉਹਨਾਂ ਨੂੰ ਪਤਾ ਸੀ ਵੀ ਬੌਬੀ ਦੇ ਮਾਪਿਓ ਦੀ ਰਿਟਾਇਰਮੈਂਟ ਆਉਣ ਵਾਲੀ ਹੈ ਤੇ ਅਸੀਂ ਤਲਾਕ ਦੇ ਬਦਲੇ ਜਿੰਨਾ ਮਰਜ਼ੀ ਪੈਸਾ ਮੰਗ ਸਕਦੇ ਹਾਂ। ਦੂਜੇ ਪਾਸੇ ਡਿੰਪਲ ਉਸ ਮੁੰਡੇ ਨਾਲ ਗੱਲ ਕਰਦੀ ਹੈ ਵੀ ਜਦੋਂ ਹੀ ਮੇਰਾ ਇੱਧਰੋਂ ਤਲਾਕ ਹੋ ਗਿਆ, ਆਪਾਂ ਦੋਨਾਂ ਨੇ ਵਿਆਹ ਕਰਾ ਲੈਣਾ। ਉਹ ਮੁੰਡੇ ਨੂੰ ਡਿੰਪਲ ਦੀਆਂ ਸਾਰੀਆਂ ਹਰਕਤਾਂ ਪਤਾ ਹੁੰਦੀਆਂ ਤੇ ਉਹ ਵਿਆਹ ਕਰਾਉਣ ਲਈ ਰਾਜੀ ਨਹੀਂ ਹੁੰਦਾ।
ਅੱਛਾ।
ਡਿੰਪਲ ਉਹਦੇ ਤੇ ਦਬਾਅ ਪਾਉਂਦੀ ਹੈ ਵੀ ਐਂ ਕਿਵੇਂ ਨਹੀਂ ਵਿਆਹ ਕਰਾਉਂਦਾ ਤੂੰ, ਤੇਰੇ ਪਿੱਛੇ ਤਾਂ ਮੈਂ ਆਪਦਾ ਘਰ ਖਰਾਬ ਕਰ ਲਿਆ, ਵਿਆਹ ਤਾਂ ਤੈਨੂੰ ਕਰਾਉਣਾ ਹੀ ਪਊ।
ਅੱਛਾ।
ਡਿੰਪਲ ਜਦੋਂ ਉਸ ਮੁੰਡੇ ਨੂੰ ਡਰਾਉਂਦੀ ਧਮਕਾਉਂਦੀ ਹੈ ਤਾਂ ਡਿੰਪਲ ਦੇ ਦਬਾਅ ਕਰਕੇ ਜਾਂ ਡਿੰਪਲ ਦੀ ਧਮਕੀ ਕਰਕੇ ਉਹ ਮੁੰਡਾ ਖੁਦਕੁਸ਼ੀ ਕਰ ਲੈਂਦਾ।
ਓਹੋ।
ਥੋੜ੍ਹੇ ਦਿਨਾਂ ਬਾਅਦ ਫੇਰ ਇਕੱਠ ਹੁੰਦਾ ਹੈ, 90 ਲੱਖ ਦੀ ਕੀਤੀ ਹੋਈ ਮੰਗ 35 ਲੱਖ 'ਚ ਆ ਕੇ ਨਿਬੜ ਜਾਂਦੀ ਹੈ।
ਅੱਛਾ।
ਤੇ ਡਿੰਪਲ ਤੇ ਬੌਬੀ ਦਾ ਤਲਾਕ ਹੋ ਜਾਂਦਾ ਹੈ।
ਅੱਛਾ।
ਬੌਬੀ ਇਹ ਗੱਲ ਨੂੰ ਦਿਲ ਤੇ ਲਾ ਲੈਂਦਾ। ਉਹ ਆਪਣੇ ਮਾਂ-ਬਾਪ ਨਾਲ ਗੱਲ ਕਰਦਾ ਵੀ ਤੁਸੀਂ ਮਿਹਨਤ ਨਾਲ ਫੂਹੀ ਫੂਹੀ ਕਰਕੇ ਘਰ-ਬਾਰ ਜੋੜਿਆ ਸੀ ਤੇ ਉਹ ਤੁਹਾਡੀ ਸਾਰੀ ਉਮਰ ਦੀ ਕਮਾਈ ਮਿੰਟਾਂ 'ਚ ਲੈ ਗਈ। ਉਹਦੀ ਮਾਂ ਉਹਨੂੰ ਸਮਝਾਉਂਦੀ ਹੈ ਵੀ ਪੁੱਤ ਕੋਈ ਗੱਲ ਨਹੀਂ, ਪੈਸਾ ਤਾਂ ਹੱਥਾਂ ਦੀ ਮੈਲ ਹੈ, ਫੇਰ ਕਮਾ ਲਾਂਗੇ, ਚੰਗਾ ਹੋਇਆ ਤੇਰਾ ਖਹਿੜਾ ਛੁੱਟਿਆ, ਨਾਲੇ ਕੋਈ ਰਿਸ਼ਤਾ ਜਾਣ ਨਾਲ ਜ਼ਿੰਦਗੀ ਥੋੜ੍ਹੀ ਮੁੱਕ ਜਾਂਦੀ ਹੈ, ਤੈਨੂੰ ਰਿਸ਼ਤੇ ਹੋਰ ਬਥੇਰੇ। ਮਾਂ-ਬਾਪ ਕੋਲ ਰਹਿ ਕੇ ਤਾਂ ਮਾਂ-ਬਾਪ ਦਾ ਸਹਾਰਾ ਬੌਬੀ ਨੂੰ ਥੋੜ੍ਹਾ ਬਹੁਤ ਸੀਗਾ ਹੀ, ਪਰ ਜਦੋਂ ਉਹ ਪੂਨੇ ਜਾਂਦਾ ਤਾਂ ਉਹ ਜਮਾਂ ਇਕੱਲਾ ਰਹਿ ਜਾਂਦਾ। ਉੱਥੇ ਜਾ ਕੇ ਡਿਪਰੈਸ਼ਨ 'ਚ ਉਹ ਦਾਰੂ ਵੀ ਪੀਣ ਲੱਗ ਜਾਂਦਾ।
ਅੱਛਾ।
ਜਦੋਂ ਮਾਂ-ਬਾਪ ਨਾਲ ਗੱਲ ਕਰਦਾ ਤਾਂ ਰੋ ਕੇ ਹੀ ਗੱਲ ਕਰਦਾ। ਇੱਧਰ ਮਾਂ-ਬਾਪ ਕੋਲ ਵੀ ਇਹ ਗੱਲ ਪਹੁੰਚ ਜਾਂਦੀ ਆ ਵੀ ਬੌਬੀ ਨੇ ਦਾਰੂ ਪੀਣੀ ਸ਼ੁਰੂ ਕਰਤੀ।
ਅੱਛਾ।
ਮਾਂ ਸੁੱਖਾਂ ਸੁੱਖਦੀ ਹੈ ਵੀ ਪਤਾ ਨਹੀਂ ਸਾਡੇ ਘਰ ਨੂੰ ਕਿਹਦੀ ਨਜ਼ਰ ਲੱਗ ਗਈ, ਬਾਬਾ ਮਿਹਰ ਕਰੇ, ਪਰਮਾਤਮਾ ਮਿਹਰ ਕਰ, ਕੋਈ ਸਿੱਧੇ ਰਸਤੇ ਪਾ ਮੇਰੇ ਪੁੱਤ ਨੂੰ। ਕਰਦੇ ਕਰਾਉਂਦੇ ਇਹ ਸਮਾਂ 2019 ਤੇ ਆ ਖੜਦਾ।
ਅੱਛਾ।
2019 ਚ ਕਰੋਨਾ ਆਇਆ ਸੀ, ਜਿੱਥੇ ਸਾਰੀ ਦੁਨੀਆ ਦੇ ਕੰਮ ਠੱਪ ਪੈ ਗਏ, ਜਿੱਥੇ ਦੁਨੀਆ ਦਾ ਨੁਕਸਾਨ ਹੋਇਆ, ਪਰ ਬੌਬੀ ਦੇ ਮਾਂ-ਬਾਪ ਲਈ ਇਹ 2019 ਇੱਕ ਵਰਦਾਨ ਦੀ ਤਰ੍ਹਾਂ ਸਾਬਤ ਹੋਇਆ।
ਅੱਛਾ।
ਕੰਪਨੀ ਬੰਦ ਹੋ ਗਈ ਤੇ ਬੌਬੀ ਨੂੰ ਇਹ ਕਿਹਾ ਗਿਆ ਵੀ ਤੁਸੀਂ ਘਰ ਬੈਠ ਕੇ ਹੀ ਕੰਮ ਕਰ ਸਕਦੇ ਹੋ।
ਅੱਛਾ।
ਬੌਬੀ ਦੇ ਮਾਂ-ਬਾਪ ਨੇ ਬੌਬੀ ਨੂੰ ਆਪਣੇ ਕੋਲ ਹੀ ਬੁਲਾ ਲਿਆ।
ਅੱਛਾ।
ਉਹਦੀ ਦੇਖਭਾਲ ਕਰਦੇ, ਗੱਲੀਂ ਲਾਈ ਰੱਖਦੇ ਤੇ ਹੌਲੀ-ਹੌਲੀ ਬੌਬੀ ਨੂੰ ਉਸ ਦਲਦਲ ਚੋਂ ਕੱਢਿਆ।
ਅੱਛਾ।
ਉਹਦੀ ਮਾਂ ਇਹ ਸੋਚਦੀ ਵੀ ਸ਼ਾਇਦ ਕਰੋਨਾ ਸਾਡੇ ਪੁੱਤ ਨੂੰ ਬਚਾਉਣ ਖਾਤਰ ਹੀ ਆਇਆ।
ਅੱਛਾ।
ਬੌਬੀ ਆਪਣੇ ਮਾਂ-ਬਾਪ ਨਾਲ ਗੱਲਾਂ ਕਰਦਾ, ਉਹ ਉਹਦਾ ਜੀ ਲਵਾਈ ਰੱਖਦੇ, ਆਪਦੇ ਦੁੱਖ ਭੁਲਾ ਕੇ ਉਹ ਬੌਬੀ ਦੇ ਆਲੇ ਦੁਆਲੇ ਹੋਏ ਰਹਿੰਦੇ।
ਤੇ ਉਹਨੂੰ ਹੌਲੀ-ਹੌਲੀ ਉਹਨਾਂ ਨੇ ਇਸ ਸਦਮੇ ਚੋਂ ਬਾਹਰ ਕੱਢਿਆ ਤੇ ਹੌਲੀ-ਹੌਲੀ ਦਾਰੂ ਵਾਲੀ ਆਦਤ ਵੀ ਉਹਦੀ ਛੁਡਾਈ। ਕਰਦੇ ਕਰਾਉਂਦੇ ਥੋੜਾ ਸਮਾਂ ਬੀਤਿਆ ਤਾਂ ਬੌਬੀ ਵਾਸਤੇ ਇੱਕ ਹੋਰ ਰਿਸ਼ਤਾ ਦੇਖਿਆ ਗਿਆ। ਤੇ ਇਸ ਵਾਰੀ ਰਿਸ਼ਤਾ ਦੇਖਿਆ ਗਿਆ ਇੱਕ ਪਿੰਡ ਦੀ ਸਿੱਧੀ ਸਾਦੀ ਕੁੜੀ ਦਾ। ਜਿੱਥੇ ਪਹਿਲਾਂ ਉਹਨਾਂ ਦੀ ਮੰਗ ਇਹ ਸੀ ਵੀ ਅਸੀਂ ਸ਼ਹਿਰ ਦੀ ਕੁੜੀ ਦੇਖਣੀ ਹੈ, ਇਸ ਵਾਰੀ ਉਹ ਸਿਰਫ ਇਹ ਮੰਗ ਰਹੇ ਸੀ ਵੀ ਸਾਨੂੰ ਅਮੀਰ ਗਰੀਬ ਨਾਲ ਕੋਈ ਚੱਕਰ ਨਹੀਂ, ਸਾਨੂੰ ਪੜ੍ਹਾਈ ਲਿਖਾਈ ਨਾਲ ਕੋਈ ਚੱਕਰ ਨਹੀਂ, ਸਾਨੂੰ ਪਿੰਡ ਦੀ ਤੇ ਸਾਦੀ ਕੁੜੀ ਚਾਹੀਦੀ ਹੈ। ਬੌਬੀ ਦਾ ਵਿਆਹ ਹੋਇਆ। ਇਸ ਵਾਰੀ ਉਨੀ ਧੂਮ-ਧਾਮ ਨਾਲ ਤਾਂ ਨਹੀਂ ਹੋਇਆ, ਪਰ ਵਿਆਹ ਚੰਗੇ ਤਰੀਕੇ ਨਾਲ ਹੀ ਕਰਿਆ ਗਿਆ। ਇਹ ਆਸ ਸੀ ਵੀ ਹੁਣ ਸ਼ਾਇਦ ਖੁਸ਼ੀਆਂ ਵਾਪਸ ਆ ਜਾਣ, ਤੇ ਹੋਇਆ ਵੀ ਐਵੇਂ ਹੀ। ਕੁੜੀ ਬੜੀ ਸੁਚੱਜੀ ਸੀ, ਸਾਦੀ ਸੀ ਤੇ ਬੜੀ ਨਿੱਘੇ ਸੁਭਾਅ ਦੀ ਸੀ। ਉਹਨੇ ਬੌਬੀ ਨੂੰ ਤੇ ਬਿਖਰੇ ਟੁੱਟੇ ਮਾਂ-ਬਾਪ ਨੂੰ ਸੰਭਾਲ ਲਿਆ। ਪਰਿਵਾਰ ਬੜਾ ਖੁਸ਼ ਸੀ। ਦੂਜੇ ਪਾਸੇ ਡਿੰਪਲ ਦਾ ਵੀ ਵਿਆਹ ਹੋ ਜਾਂਦਾ। ਡਿੰਪਲ ਦਾ ਵਿਆਹ ਵੀ ਬੌਬੀ ਦੇ ਕਿਸੇ ਰਿਸ਼ਤੇਦਾਰਾਂ ਦੀ ਹੋਇਆ। ਤੇ ਇੱਕ ਵਾਰੀ ਕਿਸੇ ਸਾਂਝੀ ਰਿਸ਼ਤੇਦਾਰੀ 'ਚ ਵਿਆਹ ਆਇਆ। ਇੱਕ ਪਾਸੇ ਤਾਂ ਬੌਬੀ ਤੇ ਬੌਬੀ ਦਾ ਪਰਿਵਾਰ ਗਏ, ਦੂਜੇ ਪਾਸੇ ਡਿੰਪਲ ਤੇ ਡਿੰਪਲ ਦਾ ਪੇਕਾ ਪਰਿਵਾਰ ਆਇਆ। ਦੋਵਾਂ ਪਰਿਵਾਰਾਂ ਨੇ ਇੱਕ ਦੂਜੇ ਨੂੰ ਮੱਥੇ ਨਹੀਂ ਲਾਇਆ। ਡਿੰਪਲ ਦੇ ਪਰਿਵਾਰ ਨੂੰ ਇਸ ਗੱਲ ਦੀ ਰਤਾ ਭਰ ਵੀ ਮਲਾਲ ਨਹੀਂ ਸੀ ਵੀ ਡਿੰਪਲ ਦਾ ਤਲਾਕ ਹੋਇਆ ਤੇ ਉਹਦਾ ਦੁਬਾਰੇ ਵਿਆਹ ਹੋਇਆ। ਜਦੋਂ ਬੌਬੀ ਦੇ ਪਰਿਵਾਰ ਨੂੰ ਉਹਨਾਂ ਨੇ ਉਸ ਵਿਆਹ 'ਚ ਦੇਖਿਆ ਤਾਂ ਉਹਨਾਂ ਨੇ ਉਹਨਾਂ ਨੂੰ ਜ਼ਲੀਲ ਕਰਨ ਦੀ ਕੋਸ਼ਿਸ਼ ਕਰੀ। ਡਿੰਪਲ ਦੇ ਪਰਿਵਾਰ ਨੇ ਦਾਰੂ ਪੀਤੀ ਤੇ ਉਹਨਾਂ ਨੂੰ ਦੇਖ-ਦੇਖ ਕੇ ਲਲਕਾਰੇ ਮਾਰੇ। ਬੌਬੀ ਦਾ ਪਰਿਵਾਰ ਨਰਮ ਸੀ, ਉਹਨਾਂ ਨੇ ਸ਼ਗਨ ਸਲਾਮੀ ਦਿੱਤੀ ਤੇ ਬਰਾਤ ਵਿਦਾ ਹੋਣ ਤੋਂ ਪਹਿਲਾਂ ਹੀ ਉਹ ਆਪਣੇ ਘਰ ਵਾਪਸ ਪਰਤ ਆਏ। ਬੌਬੀ ਆਪਣੀ ਮਾਂ ਨਾਲ ਆ ਕੇ ਫੇਰ ਗੱਲਾਂ ਕਰਦਾ ਹੈ ਵੀ ਮਾਂ ਦੇਖ ਲੈ ਕਿਹੋ ਜਿਹੇ ਬੰਦੇ ਨੇ, ਹੰਕਾਰ ਅੱਜ ਵੀ ਉਹਨਾਂ 'ਚ ਉਨਾ ਹੀ ਹੈ। ਉਹਨਾਂ ਨੂੰ ਰੱਤਾ ਭਰ ਵੀ ਮਲਾਲ ਨਹੀਂ ਵੀ ਅਸੀਂ ਕੁੜੀ ਦਾ ਦੁਬਾਰੇ ਵਿਆਹ ਕਰਿਆ ਹੈ, ਕਿਵੇਂ ਮੈਨੂੰ ਦੇਖ ਦੇਖ ਕੇ ਲਲਕਾਰੇ ਮਾਰਦੇ ਸੀ, ਦਾਰੂ ਪੀਂਦੇ ਸੀ। ਉਹਦੀ ਮਾਂ ਕਹਿੰਦੀ, ਪੁੱਤ ਜਿਹੜੇ ਘਰ ਨਹੀਂ ਜਾਣਾ ਉਹਦਾ ਰਾਹ ਕੀ ਪੁੱਛਣਾ ਆਪਾਂ, ਰੱਬ ਦੇ ਘਰ ਦੇਰ ਹੈ ਹਨੇਰ ਨਹੀਂ, ਹੰਕਾਰ ਤਾਂ ਢੈਲਾ ਪੈਣਾ ਹੀ ਹੁੰਦਾ, ਇੱਕ ਨਾ ਇੱਕ ਦਿਨ ਜ਼ਰੂਰ ਪਊਗਾ। ਨਾਲੇ ਹੁਣ ਆਪਾਂ ਕੀ ਲੈਣਾ, ਲੰਘੀਆਂ ਖੜੀਆਂ ਨੇ ਗੱਲਾਂ, ਆਪਾਂ ਕੀ ਲੈਣਾ ਉਹਨਾਂ ਤੋਂ, ਜੋ ਮਰਜ਼ੀ ਕਰਨ। ਅਗਲੀ ਸਵੇਰ ਬੌਬੀ ਦੀ ਮਾਂ ਨੂੰ ਕਿਸੇ ਰਿਸ਼ਤੇਦਾਰ ਦਾ ਫੋਨ ਆਇਆ ਵੀ ਰਾਤ ਜਦੋਂ ਡਿੰਪਲ ਦਾ ਪਰਿਵਾਰ ਵਾਪਸ ਘਰ ਵੱਲ ਪਰਤ ਰਿਹਾ ਸੀ ਤਾਂ ਉਹਨਾਂ ਦਾ ਇੱਕ ਭਿਆਨਕ ਐਕਸੀਡੈਂਟ ਹੋ ਗਿਆ। ਤੇ ਸਾਰੇ ਗੰਭੀਰ ਜ਼ਖਮੀ ਹੋ ਗਏ। ਤੇ ਖਾਸ ਗੱਲ ਇਹ ਸੀ ਵੀ ਡਿੰਪਲ ਦਾ ਪਰਿਵਾਰ ਤੇ ਡਿੰਪਲ ਬੌਬੀ ਦੇ ਘਰ ਤੋਂ ਅੱਧੇ ਕਿਲੋਮੀਟਰ ਦੀ ਦੂਰੀ ਤੇ ਹਸਪਤਾਲ 'ਚ ਸੀ। ਪਰ ਬੌਬੀ ਦਾ ਪਰਿਵਾਰ ਡਿੰਪਲ ਤੇ ਡਿੰਪਲ ਦੇ ਪਰਿਵਾਰ ਦਾ ਪਤਾ ਲੈਣ ਨਹੀਂ ਗਿਆ। ਡਿੰਪਲ ਦੇ ਪਰਿਵਾਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਉਹਨਾਂ ਦੇ ਭੋਗ ਦੇ ਪਿੱਛੋਂ ਡਿੰਪਲ ਦੀ ਵੀ ਮੌਤ ਹੋ ਜਾਂਦੀ ਹੈ। ਸ਼ਾਇਦ ਡਿੰਪਲ ਇੰਨੇ ਦਿਨ ਆਪਣੇ ਪਰਿਵਾਰ ਦੀ ਇਸ ਬਦਹਾਲੀ ਦੇਖਣ ਲਈ ਜਿਉਂਦੀ ਸੀ। ਤੇ ਇੱਥੇ ਇਹ ਗੱਲ ਸਾਬਤ ਹੁੰਦੀ ਹੈ ਵੀ ਰੱਬ ਦੇ ਘਰ ਦੇਰ ਹੈ, ਹਨੇਰ ਨਹੀਂ।
ਅੱਜ ਦੀ ਇਹ ਸੱਚੀ ਕਹਾਣੀ ਜਿੱਥੇ ਰਿਸ਼ਤਿਆਂ ਦੇ ਵਿੱਚ ਪਿਆਰ ਤੇ ਵਿਸ਼ਵਾਸ ਦੀ ਕਮੀ ਨੂੰ ਪੇਸ਼ ਕਰਦੀ ਆ, ਉੱਥੇ ਸਾਨੂੰ ਇਹ ਵੀ ਸਿੱਖਿਆ ਦਿੰਦੀ ਆ ਕਿ ਸਾਨੂੰ ਆਪਣੇ ਬਜ਼ੁਰਗਾਂ ਦੀਆਂ ਕਹੀਆਂ ਗੱਲਾਂ ਕਦੇ ਨਹੀਂ ਭੁੱਲਣੀਆਂ ਚਾਹੀਦੀਆਂ। ਭਾਵੇਂ ਅਸੀਂ ਪੜ੍ਹ ਲਿਖ ਕੇ ਆਪਣੇ ਆਪ ਨੂੰ ਮਾਡਰਨ ਕਹਾਉਣੇ ਆ, ਪਰ ਇਹ ਗੱਲ ਅੱਜ ਵੀ ਸਾਨੂੰ ਪੱਲੇ ਬੰਨ੍ਹ ਲੈਣੀ ਚਾਹੀਦੀ ਆ ਕਿ ਆਪਣੇ ਧੀ ਅਤੇ ਪੁੱਤ ਦਾ ਰਿਸ਼ਤਾ ਕਰਨ ਵੇਲੇ ਪਰਿਵਾਰ ਦਾ ਖਾਨਦਾਨ ਅਤੇ ਪਿਛੋਕੜ ਜ਼ਰੂਰ ਵੇਖੋ, ਤਾਂ ਜੋ ਬੌਬੀ ਦੇ ਪਰਿਵਾਰ ਵਰਗੇ ਨਰਮ ਪਰਿਵਾਰ ਲਾਲਚੀ ਲੋਕਾਂ ਦੀ ਸਾਜ਼ਿਸ਼ ਦਾ ਸ਼ਿਕਾਰ ਨਾ ਹੋਣ, ਜਿਹੜੇ ਰਿਸ਼ਤਿਆਂ ਨੂੰ ਸਿਰਫ ਸੌਦੇਬਾਜ਼ੀ ਸਮਝਦੇ ਨੇ।
ਸੋ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਡੇ ਕੋਲ ਵੀ ਕੋਈ ਐਸੀ ਕਹਾਣੀ ਹੈ ਤਾਂ ਸਾਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ। ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਦੇਖਦੇ ਰਹੋ zindaginama। ਧੰਨਵਾਦ।